ਤਾਂ ਉਧਰ ਨਵੇਂ ਸੰਸਦ ਭਵਨ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਵਿੱਤੀ ਸਾਲ 2024-25 ਦਾ ਅੰਤਰਿਮ ਬਜਟ ਪੇਸ਼ ਕੀਤਾ ਗਿਆ ਹੈ। ਦੱਸਦੇ ਕਿ ਨਿਰਮਲਾ ਸੀਤਾਰਮਨ ਨੇ ਕੇਂਦਰੀ ਵਿੱਤ ਮੰਤਰੀ ਦੇ ਵਜੋਂ ਆਪਣੇ ਕਾਰਜਕਾਲ ਦਾ ਇਹ ਲਗਾਤਾਰ 6ਵਾਂ ਬਜਟ ਪੇਸ਼ ਕੀਤਾ ਹੈ। ਤੇ ਇਸ ਬਜਟ ਨੂੰ ਲੈ ਕੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਸੁਨੀਲ ਕੁਮਾਰ ਰਿੰਕੂ ਅਤੇ ਸੰਸਦ ਹਰਸਿਮਰਤ ਕੌਰ ਬਾਦਲ ਨੇ ਵੱਡੇ ਸਵਾਲ ਖੜੇ ਕੀਤੇ ਨੇ। ਆਓ ਜਾਣਦੇ ਹਾਂ।
ਦੇਖੋ, ਜਦੋਂ ਅੱਜ ਬਜਟ ਪੇਸ਼ ਕੀਤਾ ਜਾ ਰਿਹਾ ਸੀ ਤਾਂ ਦੇਸ਼ ਦੇ ਬਹੁਤ ਸਾਰੇ ਸੈਕਟਰ ਹੈ ਜਿਹੜੇ ਉਹਨਾਂ ਨੂੰ ਬੜੀ ਆਸ ਸੀ ਕਿ ਅੱਜ ਦੇ ਬਜਟ ਦੇ ਵਿੱਚ, ਕਿਉਂਕਿ ਥੋੜੇ ਦਿਨਾਂ ਦੇ ਵਿੱਚ ਇਲੈਕਸ਼ਨ ਹੋਣਾ, ਤਾਂ ਬੜੀ ਆਸ ਸੀ ਦੇਸ਼ ਦੇ ਜਿਹੜੇ ਨੌਜਵਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ, ਦੇਸ਼ ਦੇ ਦਲਿਤ ਔਰ ਪਿਛੜੇ ਵਰਗ ਨੂੰ ਬੜੀ ਆਸ ਸੀਗੀ ਕਿ ਅੱਜ ਬਜਟ ਦੇ ਵਿੱਚ ਕੁਝ ਸਪੈਸ਼ਲ ਅਨਾਉਂਸਮੈਂਟਸ ਹੈ ਜਿਹੜੀਆਂ ਇਹਨਾਂ ਵਰਗਾਂ ਦੇ ਲਈ ਹੋਣਗੀਆਂ। ਪਰ ਮੈਂ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਚਾਹਨਾ ਕਿ ਇਹ ਬਜਟ ਦੀ ਸਪੀਚ ਜਿਹੜੀ ਕਾਪੀ ਹੈ ਮੇਰੇ ਹੱਥ ਦੇ ਵਿੱਚ ਹੈ ਔਰ ਇਹਦੇ ਵਿੱਚ ਕੋਈ ਅੰਕੜਾ ਇਹੋ ਜਿਹਾ ਨਹੀਂ ਦੱਸਿਆ ਗਿਆ ਕਿ ਕਿੰਨੇ ਨੌਜਵਾਨਾਂ ਨੂੰ ਜਿਹੜੇ ਆ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਨੌਕਰੀ ਦਿੱਤੀ ਗਈ ਹੈ, ਕਿੰਨੇ ਦਲਿਤ ਨੌਜਵਾਨਾਂ ਨੂੰ ਨੌਕਰੀ ਦਿੱਤੀ ਗਈ, ਕਿੰਨੇ ਪਿਛੜਿਆਂ ਨੂੰ ਨੌਕਰੀ ਦਿੱਤੀ ਗਈ ਹੈ। ਔਰ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਾਵਧਾਨ ਹੈ ਜਿਹੜਾ ਮੈਂ ਸਮਝਦਾ ਕਿ ਨਾ ਨੌਜਵਾਨਾਂ ਦੇ ਲਈ ਹੈ। ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਜਿਹੜੀ ਪੀਐਮ ਸਨਮਾਨ ਯੋਜਨਾ ਜਿਹੜੀ ਹੈ ਕਿਸਾਨਾਂ ਦੇ ਲਈ ਜਿਹੜੀ ਬਣਾਈ ਗਈ ਸੀ, ਪੰਜਾਬ ਦੇ ਵਿੱਚ ਜਿਹੜਾ 17 ਲੱਖ ਕਿਸਾਨ ਇਹੋ ਜਿਹੇ ਹੈ ਜਿਨ੍ਹਾਂ ਨੂੰ ਇਹਦੇ ਵਿੱਚੋਂ ਉਹਨਾਂ ਨੂੰ ਵਾਂਝਾ ਕਰ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਇਹ ਜਿਹੜਾ ਬਜਟ ਹੈ ਬਿਲਕੁਲ ਖੋਖਲਾ ਬਜਟ ਹੈ। ਇਸ ਬਜਟ ਦੇ ਵਿੱਚ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਹੈ ਆਪਣੇ ਕਸੀਦੇ ਆ ਜਿਹੜੇ ਉਹ ਇਹਦੇ ਵਿੱਚ ਗਾਏ ਆ। ਕਰਕਸ ਜੇ ਮੈਂ ਗੱਲ ਕਰਾਂ ਤਾਂ ਕਿਸੇ ਤਰ੍ਹਾਂ ਦਾ ਕੋਈ ਬੈਨੀਫਿਟ ਹੈ ਨਾ ਦੇਸ਼ ਦੇ ਨੌਜਵਾਨਾਂ ਨੂੰ ਹੈ, ਨਾ ਦਲਿਤਾਂ ਨੂੰ ਹੈ, ਨਾ ਹੀ ਕਿਸਾਨਾਂ ਨੂੰ ਹੈ।
ਕਿੰਨੇ ਨੰਬਰ ਦਿਓਗੇ ਤੁਸੀਂ ਇਹ ਬਜਟ ਨੂੰ 10 ਤੋਂ?
10 ਦੇ ਵਿੱਚੋਂ ਮੈਂ 2 ਨੰਬਰ ਦਵਾਂਗਾ।
ਇਸ ਬਜਟ ਨੂੰ ਬਿਲਕੁਲ, ਇਸ ਬਜਟ ਖਾਲੀ ਖੋਖਲਾ ਸੀਗਾ, ਕੁਝ ਵੀ ਨਹੀਂ ਸੀਗਾ। ਖਾਸ ਤੌਰ ਤੇ ਭਾਵੇਂ ਕਿਸਾਨਾਂ ਵੱਲੋਂ ਦੇਖਿਆ ਜਾਏ, ਯੁਵਾ ਨੌਜਵਾਨਾਂ, ਕਿਸੇ ਵੱਲ ਕੁਝ ਵੀ ਨਹੀਂ ਸੀਗਾ, ਸਿਰਫ ਆਪਣੀ ਖੋਖਲੀ ਪੀਠ ਥਪਥਪਾਉਣ ਦੀ ਗੱਲ ਸੀ। ਕਿਤੇ ਨਾ ਕਿਤੇ ਅੱਜ ਦਾ ਦਿਨ ਸੀਗਾ ਜਿੱਥੇ ਤੁਹਾਨੂੰ 2014 'ਚ ਜਿਹੜੇ ਤੁਸੀਂ ਵਾਅਦੇ ਲੋਕਾਂ ਨੂੰ ਕੀਤੇ ਸੀ ਕਿ ਹਿੰਦੁਸਤਾਨੀਆਂ ਦੇ ਅੱਛੇ ਦਿਨ ਆਉਣਗੇ, ਹਰ ਖਾਤੇ ਵਿੱਚ 5 ਲੱਖ ਰੁਪਏ ਆਉਣਗੇ, ਕਿਸਾਨਾਂ ਦੀ ਆਮਦਨ ਨੂੰ ਦੁੱਗਣਾ ਕੀਤਾ ਜਾਊਗਾ, 5 ਕਰੋੜ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ, ਅੱਜ ਤੋਂ ਉਹਦਾ ਵੇਰਵਾ ਦੇਣਾ ਸੀਗਾ ਵੀ ਕਿੰਨੇ ਨੌਜਵਾਨਾਂ ਨੂੰ ਤੁਸੀਂ 10 ਸਾਲਾਂ 'ਚ ਰੋਜ਼ਗਾਰ ਦਿੱਤਾ ਹੈਗਾ, ਕਿੰਨੇ ਕਿਸਾਨਾਂ ਦੀ ਤੁਸੀਂ ਆਏ ਦੁੱਗਣੀ ਕਰਤੀ ਹੈ, ਕਿੰਨੇ ਹਿੰਦੁਸਤਾਨੀਆਂ ਦੇ ਅੱਛੇ ਦਿਨ। ਇੱਕ ਪਾਸੇ ਤੁਸੀਂ ਕਹਿੰਦੇ ਹੋ 25 ਕਰੋੜ ਨੌਜਵਾਨਾਂ ਨੂੰ, 25 ਕਰੋੜ ਪਰਿਵਾਰਾਂ ਨੂੰ ਅਸੀਂ ਪਾਵਰਟੀ ਲਾਈਨ ਤੋਂ ਉੱਪਰ ਚੱਕਿਆ ਹੈ, ਤੇ ਅਗਲੇ ਸੈਂਟੈਂਸ ਤੇ ਤੁਸੀਂ ਆਹ ਕਹਿ ਰਹੇ ਹੋ ਕਿ 80 ਕਰੋੜ ਲੋਕਾਂ ਨੂੰ ਤੁਹਾਨੂੰ ਮੁਫਤ ਰਾਸ਼ਨ ਦੇਣਾ ਪੈ ਰਿਹਾ ਹੈ। ਮਤਲਬ ਦੇਸ਼ 'ਚ ਗਰੀਬੀ ਇੰਨੀ ਹੋ ਗਈ ਕਿ ਲੋਕੀ ਖੁਦ ਕਮਾ ਕੇ ਖਾਣ ਜੋਗੇ ਵੀ ਨਹੀਂ ਹੈ, ਸਰਕਾਰ ਨੂੰ ਰਾਸ਼ਨ ਦੇਣਾ ਪੈਂਦਾ ਹੈ। ਤੇ ਉਹ ਅੰਨਦਾਤਾ ਜਿਹੜਾ ਇਸ ਰਾਸ਼ਨ ਦਾ ਇੰਤਜ਼ਾਮ ਕਰਦਾ ਹੈ, ਖਾਸ ਤੌਰ ਤੇ ਪੰਜਾਬ ਦਾ ਕਿਸਾਨ ਜਿਹੜਾ ਸਭ ਤੋਂ ਵੱਧ ਯੋਗਦਾਨ ਦਿੰਦਾ ਹੈ, ਉਹਨਾਂ ਵਾਸਤੇ ਕੁਝ ਨਹੀਂ। ਸੋ ਨਾ ਕਿਸਾਨ ਵਾਸਤੇ ਕੁਝ। ਅੱਛਾ, ਔਰਤਾਂ ਦੀ ਬਹੁਤ ਵੱਡੀਆਂ ਵੱਡੀਆਂ ਗੱਲਾਂ, ਪਰ ਜਿਵੇਂ ਖੋਖਲਾ ਉਹ 33% ਰਿਜ਼ਰਵੇਸ਼ਨ ਸੀ, ਅੱਜ ਇੰਨੀ ਵੱਡੀ ਬਹੁਮਤ ਦੇ ਨਾਲ ਕਹਿੰਦੇ ਵੀ ਅਸੀਂ ਅਗਲੇ 2 ਸਾਲ ਦੇ ਅੰਦਰ ਜਾਂ ਅਗਲੇ ਇਲੈਕਸ਼ਨ ਤੇ ਜਾਂ 2 ਸਾਲ ਦੇ ਅੰਦਰ ਇਹ ਰਿਜ਼ਰਵੇਸ਼ਨ ਆਊਗਾ, ਲੇਕਿਨ ਅੱਜ ਤਾਈਂ ਕੋਈ ਐਕਸਪਾਇਰੀ ਡੇਟ ਹੀ ਨਹੀਂ ਸੈੱਟ ਕੀਤੀ ਵੀ ਇਹਦੇ ਬਾਅਦ ਆਊਗਾ। ਸੋ ਕੁਝ ਨਹੀਂ ਪਤਾ, ਗੱਲਾਂ ਬਹੁਤ ਸਾਰੀਆਂ ਹੈਗੀਆਂ, ਲੇਕਿਨ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਕਿ ਜ਼ਮੀਨੀ ਹਕੀਕਤ ਜਿਹੜੀ ਅੱਜ ਦੇ ਨੌਜਵਾਨਾਂ ਦੀ ਹੈਗੀ, ਕਿਸਾਨਾਂ ਦੀ ਹੈਗੀ, ਲੋਕਾਂ ਦੀ ਹੈਗੀ, ਤੇ ਇਹ ਸਰਕਾਰ ਜਿਹੜਾ ਇੱਕ ਬੜਾ ਸੁਨਹਿਰੀ ਚਿੱਤਰ ਦਿਖਾ ਰਹੀ ਹੈ ਸਾਹਮਣੇ, ਉਹਦੇ ਵਿੱਚ ਬਹੁਤ ਜ਼ਮੀਨ ਆਸਮਾਨ ਦਾ ਅੰਤਰ ਹੈਗਾ।
Thank you, ma'am.
चुनावी बजट नहीं, मैं तो कहती हूँ एक तरीके से थोड़ी मुझे इसमें एरोगेंस नज़र आ रही थी कि हम जुलाई में हम बजट पेश, या तो आपने आपकी कोई प्लानिंग है जो देशवासियों को नहीं पता, क्योंकि हर एक इलेक्शन में जो भी यहाँ पहुँचता है, पहली चीज़ आपको ये पता है, you can not take any election for granted, क्योंकि इलेक्शन के रिजल्ट लोग क्या समझते हैं वो लोग ही जानते हैं। और आज की डेट में आप पहले से ही इतनी एरोगेंटली आप अनाउंस कर रहे हैं कि सही बजट हम जुलाई में करेंगे, तो पता नहीं आपने क्या प्लानिंग करी है और ये आपके पास ये ओवर कॉन्फिडेंस क्यों है, ये आप ही जानते हैं। लेकिन मैं ये ज़रूर समझती हूँ कि आज समा था कि 10 साल में जो 2014 में आपने बोला था, आप वही चीज़ें निकाल के लोगों को बताएं और उसका वेरवा दें, ना कि आगे के और सपने दिखाएं।